ਇੱਕ ਵਾਰ ਫੇਰ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਕਰ ਦਿੱਤਾ ਵੱਡਾ ਐਲਾਨ। ਬੀਤੇ ਕੱਲ ਇੱਕ ਮੀਟਿੰਗ ਹੁੰਦੀ ਆ, ਮੀਟਿੰਗ ਦੇ ਵਿੱਚ ਵੱਡੇ ਫੈਸਲੇ ਲਏ ਜਾਂਦੇ ਨੇ, ਕਿਉਂਕਿ ਸਰਕਾਰ ਦੇ ਵੱਲੋਂ ਵਾਅਦੇ ਤੇ ਦਾਅਵੇ ਕੀਤੇ ਗਏ ਸੀ ਕਿ ਕਿਸਾਨਾਂ ਨੂੰ ਵੀਹ ਹਜ਼ਾਰ ਰੁਪਏ ਪ੍ਰਤੀ ਏਕੜ ਇੱਕ ਫਸਲ ਦਾ ਮੁਆਵਜ਼ਾ ਦਿੱਤਾ ਜਾਵੇਗਾ ਜਿਨ੍ਹਾਂ ਦੀ ਫਸਲ ਹੜ੍ਹਾਂ ਦੇ ਵਿੱਚ ਬਰਬਾਦ ਹੋ ਚੁੱਕੀ ਹੈ, ਤੇ ਉਸ ਤੋਂ ਇਲਾਵਾ ਹੋਰ ਵੱਡੇ ਵਾਅਦੇ ਸਰਕਾਰ ਦੇ ਵੱਲੋਂ ਕੀਤੇ ਗਏ ਸੀ, ਪਰ ਸਰਵਣ ਸਿੰਘ ਪੰਧੇਰ ਦੇ ਵੱਲੋਂ ਕਹਿ ਦਿੱਤਾ ਕਿ ਸਾਨੂੰ ਹਲੇ ਤੱਕ ਕੁਝ ਵੀ ਨਹੀਂ ਮਿਲਿਆ, ਕਿਸਾਨਾਂ ਨੂੰ ਕੁਝ ਨਹੀਂ ਮਿਲਿਆ, ਜਿਸ ਤੋਂ ਬਾਅਦ ਹੁਣ ਵੱਡਾ ਐਲਾਨ ਕਰ ਦਿੱਤਾ। ਕੀ ਕੁਝ ਕਹਿ ਰਹੇ ਨੇ ਗੁੱਸੇ ਦੇ ਵਿੱਚ ਆ ਕੇ ਪੰਧੇਰ, ਪੂਰੀ ਗੱਲਬਾਤ ਸੁਣਾਉਂਦੇ ਹਾਂ।
ਜਿਹੜਾ ਸੈਕੰਡ ਪਾਰਟ ਹੁੰਦਾ ਵੀ ਕਿਸਾਨਾਂ ਨੂੰ ਜਿਹੜਾ ਵਾ ਸੱਤਰ ਹਜ਼ਾਰ ਰੁਪਈਆ ਪ੍ਰਤੀ ਏਕੜ ਮੁਆਵਜ਼ਾ ਦਿੱਤਾ ਜਾਵੇ ਫਸਲ ਦਾ, ਉਹਦੇ 'ਚ ਵੀ ਅੱਡ ਅੱਡ ਝੋਨੇ ਦਾ ਅਸੀਂ ਐ ਮੰਗ ਰਹੇ ਹਾਂ। ਉਹਦੇ 'ਚ ਜਿਹੜਾ ਗੰਨਾ ਵਾ ਉਹ ਇੱਕ ਸਾਲ ਦੀ ਫਸਲ ਹੈ, ਉਹਦਾ ਲੱਖ ਬਣ ਜੂ, ਅੱਡ ਦਾ ਅੱਡ ਬਣ ਜੂ। ਘਰਾਂ ਦਾ ਜਿਹੜਾ ਨੁਕਸਾਨ ਹੋ ਗਿਆ ਉਹਦਾ ਮੁਆਵਜ਼ਾ ਦਿੱਤਾ ਜਾਵੇ, ਪਸ਼ੂਆਂ ਦਾ ਨੁਕਸਾਨ ਹੋ ਗਿਆ ਉਹਦਾ ਨੁਕਸਾਨ ਦਿੱਤਾ ਜਾਵੇ, ਇਹ ਤੋਂ ਗਾਂਹ ਪੋਲਟਰੀ ਫਾਰਮ ਰੁੜ ਗਏ ਉਹਨਾਂ ਦਾ, ਮਜ਼ਦੂਰਾਂ ਦਾ, ਚਾਹੇ ਉੱਥੇ ਛੋਟੇ ਦੁਕਾਨਦਾਰ ਨੇ, ਜਿਸ ਕਿਸਮ ਦਾ ਵੀ ਕਿਸੇ ਦਾ ਨੁਕਸਾਨ ਹੋਇਆ ਉਸ ਨੁਕਸਾਨ ਦੀ ਭਰਪਾਈ ਸਰਕਾਰ ਕਰੇ। ਔਰ ਜੋ ਅਸੀਂ ਦੇਖ ਰਹੇ ਹਾਂ ਅੱਜ, ਇਹ ਤੋਂ ਵੱਡੀ ਗੱਲ ਹੈ ਵੀ ਰੇਤ ਕਿਵੇਂ ਕੱਢਣੀ ਖੇਤਾਂ ਚੋਂ। ਸਰਕਾਰ ਕੋ ਵਿਧਾਨ ਸਭਾ ਦੇ ਇਜਲਾਸ ਵਿੱਚ ਕੋਈ ਰੋਡ ਮੈਪ ਸਾਨੂੰ ਨਜ਼ਰ ਨਹੀਂ ਆਇਆ। ਆਮ ਜਨਤਾ ਕੋਈ ਆਸ ਰੱਖਦੇ ਆ ਵੀ ਉਹ ਲੱਗੀ ਹੋਈ ਆ, ਉਹੀ ਕਿਸਾਨਾਂ ਦੀ ਰੇਤ ਕੱਢੂਗੀ। ਜਿਹਨਾਂ ਨੇ ਇਹ ਐਲਾਨ ਕਰਤਾ ਸੀ ਵੀ ਕਿਸਾਨ ਰੇਤ ਵੇਚ ਲੈਣ, ਉਹ ਵੀ ਕੋਈ ਰੋਡ ਮੈਪ ਇਹਨਾਂ ਕੋਲੇ, ਕਿੱਥੇ ਵੇਚੋ, ਕਿਹਨੂੰ ਵੇਚੋ, ਕੀ ਕਰੋ। ਇਹ ਤਾਂ ਸਿਰਫ ਜਿਹੜੇ ਕਿਸਾਨ ਸਤਾਰਾਂ ਸਿੰਘ ਕਿਸਾਨ ਮੈਨੂੰ ਚਾੜਪੁਰ ਦਾ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਜਨਾਲੇ ਤੇ ਉਹਦੀ ਦਰਿਆ ਦੇ ਲਾਗੇ ਰੇਤ ਆ ਗਈ, ਉਹਦੀ ਡੱਕ ਦਿੱਤੀ। ਫਿਰ ਜਥੀ ਰੌਲਾ ਰੌਲਾ ਪਾਇਆ ਤੇ ਫਿਰ ਉਹਨੂੰ ਰੇਤ ਕੱਢਣ ਦਿੱਤੀ। ਇਹਨਾਂ ਦਾ ਮਾਈਨਿੰਗ ਮਾਫੀਆ ਵਿਦ ਸਰਕਾਰ, ਸਰਕਾਰ ਮਾਈਨਿੰਗ ਮਾਫੀਆ ਨੂੰ ਅੱਡ ਨਾ ਕਰੀਏ, ਸਰਕਾਰ ਦੀ ਸ਼ਹਿ ਤੇ ਸਭ ਕੁਝ ਚੱਲ ਰਿਹਾ। ਇੱਕ ਤਾਂ ਇਹ ਆ ਵੀ ਰੇਤ ਕੱਢਣ ਵਾਲੀ ਗੱਲ ਖੁੱਲੀ ਹੋਣੀ ਚਾਹੀਦੀ ਆ। ਸਭ ਤੋਂ ਵੱਡਾ ਪੁਆਇੰਟ ਵੀ ਦਰਿਆ ਸਾਰੇ ਦੇ ਸਾਰੇ ਪੰਜਾਬ ਅੰਦਰ ਦਰਿਆ ਕਿਤੇ ਥੋੜਾ ਬਹੁਤਾ ਸਭ ਕਿਸਾਨਾਂ ਦੀ ਨਿੱਜੀ ਮਾਲਕੀ ਦੇ ਵਿੱਚ ਵਗਦੇ ਨੇ। ਦੁੱਖ ਵਾਲੀ ਗੱਲ ਹੈ, ਪਾਣੀ ਸਦੀਆਂ ਤੋਂ ਕਿਸਾਨਾਂ ਦੀ ਨਿੱਜੀ ਮਾਲਕੀ ਤੇ ਵਗੇ, ਉਹਦਾ ਮੁਆਵਜ਼ਾ ਸਰਕਾਰ ਨੇ ਕੋਈ ਨਹੀਂ ਦੇਣਾ ਹੈ। ਜੇ ਉਹਦੇ ਵਿੱਚ ਰੇਤ ਆ ਜਾਵੇ ਤੇ ਰੇਤ ਤੇ ਕਹਿੰਦੇ ਕਬਜ਼ਾ ਸਰਕਾਰ ਦਾ। ਇਹ ਸਭ ਤੋਂ ਵੱਡਾ ਦੁੱਖ ਦੀ ਗੱਲ ਆ। ਸਰਕਾਰ ਦੀ ਜ਼ਮੀਨ ਨਹੀਂ ਹੈ, ਜਿਹੜਾ ਕੁਦਰਤੀ ਉਹਦੇ 'ਚ ਰੇਤ ਆ ਗਈ ਉਹ ਤੁਹਾਡੀ, ਔਰ ਜੇ ਸਾਡੀ ਜ਼ਮੀਨ ਉਹਦੇ ਤੇ ਰੁੜ ਗਈ, ਹੜ ਗਈ, ਨੁਕਸਾਨ ਹੋ ਗਿਆ, ਉਹਦਾ ਕਹਿੰਦੇ ਅਸੀਂ ਕੁਝ ਵੀ ਤੁਹਾਨੂੰ ਨਹੀਂ ਦੇਣਾ। ਅਸੀਂ ਕਹਿੰਦੇ ਆ ਵੀ ਇਹ ਕੁਦਰਤੀ ਜਿਹੜੀ ਚੀਜ਼ ਆ, ਰੇਤ ਆ, ਇਹਦੇ ਤੇ ਪੱਕਾ ਜਿੱਥੇ ਕਿਸਾਨ ਦੀ ਮਾਲਕੀ ਹੈਗੀ ਆ ਉਸ ਮਾਲਕੀ ਦੇ ਵਿੱਚ ਰੇਤ ਕਿਸਾਨ ਨੂੰ ਵੇਚਣ ਦਾ ਪੱਕਾ ਅਧਿਕਾਰ ਮਿਲਣਾ ਚਾਹੀਦਾ। ਸੈਕੰਡ, ਸਾਡੀ ਸਮਝ ਕਿਸਾਨ ਮਜ਼ਦੂਰ ਮੋਰਚੇ ਦੀ ਬਣੀ ਆ ਵੀ ਗਾਹਾਂ ਤੋਂ ਹੜ੍ਹਾਂ ਨੂੰ ਰੋਕਿਆ ਕਿਵੇਂ ਜਾ ਸਕੇ, ਇੱਕ ਪਲੈਨਿੰਗ ਤਹਿਤ ਉਹਦਾ ਡੇਢ ਕਿਲੋਮੀਟਰ ਦਾ, ਦੋ ਕਿਲੋਮੀਟਰ ਦਾ ਕੋਈ ਚੜਾਈ ਤੈਅ ਕਰਕੇ, ਜਿਵੇਂ ਨਹਿਰੀ ਸ਼ਕਲ ਨਹੀਂ ਦਿੰਦੀ ਹੁੰਦੀ ਕੋਈ, ਦੋਵਾਂ ਸਾਈਡਾਂ ਤੋਂ ਵੱਡੇ ਬੰਨ ਬੰਨ ਕੇ ਵੀ ਜਿਹਦੇ ਚ ਕਰੋੜਾਂ ਕਸੂਰ ਪਾਣੀ ਲੰਘ ਸਕੇ, ਉਹ ਪੱਕਾ ਕੀਤਾ ਜਾਵੇ ਦਰਿਆਵਾਂ ਨੂੰ, ਉਹ ਪੱਕੇ ਪ੍ਰਬੰਧ ਕੀਤੇ ਜਾਵੇ, ਕਦੀ ਵੀ ਪਾਣੀ ਜਿੰਨਾ ਮਰਜ਼ੀ ਆ ਜੇ ਦਰਿਆਵਾਂ ਦੇ ਕੰਢੇ ਤੋੜ ਕੇ ਨਾ ਲੰਘ ਸਕੇ। ਇਹਨਾਂ ਦੀ ਲੰਮੇ ਸਮੇਂ ਤੋਂ ਖਾਲ ਖਲਾਈ ਨਹੀਂ ਹੋਈ ਹੈਗੀ, ਕਿਸੇ ਨੇ ਧਿਆਨ ਨਹੀਂ ਦਿੱਤਾ ਗਿਆ ਤੁਸੀਂ ਬੰਨਾਂ ਵਾਲੇ ਪਾਸੇ। ਉਧਰ ਦੂਸਰਾ, ਜਿਹੜੇ ਕੁਦਰਤੀ ਵਹਾਅ ਆ, ਜਿਹੜੀ ਭਾਰਤਮਾਲਾ ਯੋਜਨਾ ਬਣੀ, ਸਭ ਤੋਂ ਦੁੱਖ ਵਾਲੀ ਗੱਲ, ਬੜਾ ਮੀਡੀਆ 'ਚ ਪ੍ਰਚਾਰ ਕੀਤਾ ਵੀ ਭਾਰਤਮਾਲਾ ਨੇ ਬੜਾ ਵਿਕਾਸ ਕਰ ਦੇਣਾ। ਮੈਂ ਕਹਿੰਦਾ ਅਸੀਂ ਪ੍ਰੈਸ ਨੂੰ ਖੁੱਲ੍ਹਾ ਸੱਦਾ ਦਾਂਗੇ ਚੰਡੀਗੜ੍ਹ ਨੂੰ ਵੀ ਜਿੱਥੇ ਜਾਣ ਅਸੀਂ ਭਾਰਤਮਾਲਾ ਨੇ ਨੁਕਸਾਨ ਕਿੰਨਾ ਕੀਤਾ ਕਿਸਾਨਾਂ ਦਾ ਇਹ ਦੱਸ ਸਕਦੇ ਕਿ ਉੱਥੇ ਕੁਦਰਤੀ ਲਾਂਘਾ ਛੱਡਿਆ ਹੀ ਨਹੀਂ ਗਿਆ, ਪਾਣੀ ਦਾ ਨਿਕਾਸ ਹੈ ਹੀ ਨਹੀਂ ਕਿਤੇ। ਪੀਡਬਲਯੂਡੀ ਦੇ ਮੁਤਾਬਕ ਚਾਲੀ ਮੀਟਰ ਤੇ ਇੱਕ ਪੁਲੀ ਹੋਣੀ ਚਾਹੀਦੀ ਹੈ। ਤੁਸੀਂ ਭਾਰਤਮਾਲਾ ਆਪ ਜਾ ਕੇ ਦੇਖੋ ਤੇ ਦੇਖੋ ਚਾਲੀ ਮੀਟਰ ਤੇ ਪੁਲੀ ਹੈਗੀ ਹੈ, ਉਹਦੀ ਬੈੱਡ ਵੀ ਉੱਚਾ ਵਾ, ਧਰਤੀ ਨਾਲੋਂ ਬੈੱਡ ਬਹੁਤ ਉੱਚਾ ਹੈਗਾ ਵਾ। ਇਹਦੇ ਤੇ ਵੀ ਕੁਦਰਤੀ ਜਿਹੜੇ ਪਾਣੀ ਦੇ ਬਹਾਅ ਆ ਉਹਨਾਂ ਨੂੰ ਬਹਾਲ ਕੀਤਾ ਜਾਵੇ। ਇਸ ਗੱਲ ਲਈ ਇਸ ਗੱਲ ਲਈ ਧਿਆਨ ਦਿਵਾਉਣ ਲਈ ਅਸੀਂ ਛੇ ਅਕਤੂਬਰ ਨੂੰ ਅਰਥੀ ਫੂਕ ਮੁਜ਼ਾਹਰੇ ਕਰਨ ਜਾਵਾਂਗੇ। ਇਹਦੇ ਨਾਲ ਦੀ ਨਾਲ ਜਿਹੜਾ ਪਰਾਲੀ ਪ੍ਰਬੰਧਨ, ਜਿਹੜੀ ਮੈਂ ਪਹਿਲਾਂ ਸ਼ੁਰੂ ਕੀਤੀ ਗੱਲ, ਉਹਦੇ ਤੇ ਜਿਵੇਂ ਕਿਸਾਨਾਂ ਦੀਆਂ ਗ੍ਰਿਫਤਾਰੀਆਂ ਹੋ ਰਹੀਆਂ, ਜਿਵੇਂ ਕਿਸਾਨਾਂ ਦੇ ਜੁਰਮਾਨੇ ਪਾਏ ਜਾ ਰਹੇ ਆ, ਜਿਵੇਂ ਰੈੱਡ ਐਂਟਰੀਆਂ ਕੀਤੀਆਂ ਜਾ ਰਹੀਆਂ, ਉਹਨਾਂ ਨੂੰ ਬੰਦ ਕਰਾਉਣ ਲਈ ਵੀ ਸਰਕਾਰ ਇਹ ਬੰਦ ਕਰੇ ਅਮਲ, ਵੀ ਤੁਰੰਤ ਰੋਕ ਲੱਗੇ। ਜਿਵੇਂ ਅੱਜ ਪਟਿਆਲੇ ਤੋਂ ਵੀ ਖਬਰ ਆ ਰਹੀ, ਕਿਸਾਨ ਨੂੰ ਗ੍ਰਿਫਤਾਰ ਕਰਕੇ ਦੋ ਸੌ ਤੇਈ ਬੀਐਨਐਸ ਕਹਿੰਦੇ, ਉਹਦੇ ਤਹਿਤ ਫਿਰ ਉਹਨੂੰ ਜ਼ਮਾਨਤ ਕਰਾ ਦਿੱਤੀ ਗਈ। ਵੀ ਇਹ ਕਿਹੜਾ ਅਮਲ ਸ਼ੁਰੂ ਕੀਤਾ ਗਿਆ ਵਾ। ਔਰ ਚਾਹੇ ਪੰਜਾਬ ਦੇ ਕੇਂਦਰ ਦੇ ਹੁਕਮਰਾਨ ਹੋਣ, ਚਾਹੇ ਅਫਸਰਸ਼ਾਹੀ ਹੋਵੇ, ਚਾਹੇ ਅਦਾਲਤਾਂ ਹੋਣ, ਸਾਰੀਆਂ ਦੀਆਂ ਸਾਰੀਆਂ ਕਿਸਾਨਾਂ ਦੇ ਵਿਰੋਧੀ ਫੈਸਲੇ ਕਰ ਰਹੀਆਂ ਨੇ। ਤਾਂ ਸਪਸ਼ਟ ਸਾਡਾ ਅੱਜ ਵੀ ਕਹਿਣਾ ਵੀ ਅੱਜ ਵੀ ਵਿਗਿਆਨੀਆਂ ਦੇ ਮੁਤਾਬਕ ਪਰਾਲੀ ਦਾ ਪ੍ਰਦੂਸ਼ਣ ਦੋ ਢਾਈ ਪਰਸੈਂਟ ਤੋਂ ਵੱਧ ਨਹੀਂ ਹੈਗਾ, ਸਾਡਾ ਨਹੀਂ ਇਹ ਕਾਢ ਹੈਗੀ। ਸਾਲ ਦੇ ਵਿੱਚ ਅਸੀਂ ਅੱਠ ਪਰਸੈਂਟ ਤੋਂ ਵੱਧ ਪ੍ਰਦੂਸ਼ਣ ਕਰਦੇ ਹੀ ਨਹੀਂ ਹੈਗੇ, ਪਰ ਸਾਡੇ ਤੇ ਇੰਨੀ ਗਾਜ ਡਿੱਗ ਰਹੀ ਆ। ਇੰਡਸਟਰੀ ਜਿਹੜੀ ਆ, ਜਿਹੜੀ ਇਕਵੰਜਾ ਪਰਸੈਂਟ ਪ੍ਰਦੂਸ਼ਣ ਕਰਦੀ ਆ, ਆਵਾਜਾਈ ਦੇ ਸੰਸਾਧਨ ਪੱਚੀ ਪਰਸੈਂਟ ਪ੍ਰਦੂਸ਼ਣ ਕਰਦੇ ਆ, ਛੇ ਪਰਸੈਂਟ ਰਸੋਈ ਪ੍ਰਦੂਸ਼ਣ ਕਰਦੀ ਆ। ਔਰ ਬਕਾਇਦਾ ਖੁਸ਼ ਕਰਨ ਵਾਸਤੇ ਇੰਡਸਟਰੀ ਨੂੰ ਔਰ ਕੇਂਦਰ ਤੇ ਪੰਜਾਬ ਨੇ ਜਿਹੜਾ ਐਕਟ ਸੀਗਾ ਪਾਣੀ ਪ੍ਰਦੂਸ਼ਣ ਰੋਕਥਾਮ ਤੇ ਨਿਯੰਤਰਣ ਐਕਟ ਵਿੱਚ ਸੋਧ ਕਰਕੇ ਛੇ ਸਾਲ ਦੀ ਸਜ਼ਾ ਖਤਮ ਕਰ ਦਿੱਤੀ ਗਈ, ਕਿਸਾਨਾਂ ਤੇ ਜੁਰਮਾਨਾ ਵੀ ਕਰੋੜਾਂ ਦਾ ਤੇ ਕਿਸਾਨਾਂ ਨੂੰ ਸਜ਼ਾਵਾਂ ਵੀ ਰੱਖੀਆਂ ਗਿਆ। ਭੇਦ ਭਾਵ ਫੈਸਲੇ ਆ। ਅਸੀਂ ਸਾਨੂੰ ਮਜਬੂਰ ਨਾ ਕਰੇ ਪੰਜਾਬ ਸਰਕਾਰ ਵੀ ਜਿੱਥੇ ਕਿਸਾਨ ਨੂੰ ਗ੍ਰਿਫਤਾਰ ਕਰੋਗੇ ਅਸੀਂ ਉੱਥੇ ਗ੍ਰਿਫਤਾਰੀ ਤੁੜਾਉਣ ਆਵਾਂਗੇ, ਤੁਹਾਡੇ ਥਾਣੇ ਘੇਰ ਕੇ ਫਿਰ ਸਾਨੂੰ ਬੰਦੇ ਛਡਾਉਣੇ ਪੈਣਗੇ, ਫਿਰ ਗਰਾਊਂਡ ਤੇ ਫਿਰ ਟੱਕਰ ਚੱਲੂਗੀ ਕਿਸਾਨਾਂ ਦੀ ਤੇ ਫੋਰਸ ਦੀ। ਅਸੀਂ ਇੱਧਰ ਜਾਣਾ ਨਹੀਂ ਚਾਹੁੰਦੇ। ਫੌਰੀ ਰੋਕਣ ਵਾਸਤੇ ਛੇ ਅਕਤੂਬਰ ਨੂੰ ਅਸੀਂ ਜਿਹੜਾ ਵਾ ਇਹ ਅਰਥੀ ਫੂਕ ਮੁਜ਼ਾਹਰੇ ਕਰ ਰਹੇ ਹਾਂ ਵੀ ਫੌਰੀ ਇਹ ਤਰੀਕਾ। ਹਾਂ, ਵਾਤਾਵਰਨ ਪ੍ਰਦੂਸ਼ਣ ਹੋ ਰਿਹਾ, ਅਸੀਂ ਅੱਗ ਨਹੀਂ ਲਾਉਣਾ ਚਾਹੁੰਦੇ, ਇਹਦਾ ਬਦਲ ਦੇ ਦਿਓ। ਬਦਲ ਤੁਸੀਂ ਕੋਈ ਸਾਨੂੰ ਇਹਦਾ ਅਜੇ ਤੱਕ ਨਹੀਂ ਦਿੱਤਾ ਹੈਗਾ। ਇਹਦੇ ਨਾਲ ਦੀ ਨਾਲ ਜਿਹੜੀ ਮੇਰੀ ਡਿਊਟੀ ਆ, ਦੇਖੋ ਅਸੀਂ ਐਸਕੇਐਮ ਨੂੰ ਚਿੱਠੀ ਲਿਖੀ, ਇਸ ਵੇਲੇ ਏਕਤਾ ਦਾ ਪ੍ਰੋਸੈਸ ਚੱਲ ਰਿਹਾ ਸੀ, ਅਸੀਂ ਇੱਕ ਮੀਟਿੰਗ ਐਸਕੇਐਮ ਨਾਲ ਕੀਤੀ ਹੈਗੀ ਆ। ਉਸ ਸਮਿਆਂ ਦੇ ਵਿੱਚ ਆਪਣਾ ਜੋਗਿੰਦਰ ਸਿੰਘ ਉਗਰਾਹਾਂ ਦਾ ਪ੍ਰਵਾਸੀ ਮਜ਼ਦੂਰਾਂ ਦੇ ਵਿੱਚ ਇੱਕ ਬਿਆਨ ਲੱਗਦਾ ਹੈਗਾ ਵੀ ਸ਼ੰਭੂ ਤੇ ਖਨੌਰੀ ਮੋਰਚਾ ਭਾਜਪਾ ਦੀ ਸ਼ਹਿ ਤੇ ਲੱਗਾ ਸੀਗਾ।
ਸਾਨੂੰ ਇਸ ਸਮੇਂ ਜਦੋਂ ਏਕਤਾ ਹੋ ਰਹੀ ਆ, ਪੰਜਾਬ ਹੜ੍ਹਾਂ ਦੀ ਮਾਰ ਹੇਠ ਆ ਔਰ ਬਹੁਤ ਸਾਰੇ ਫੈਸਲੇ ਇਸ ਕਿਸਮ ਦੇ ਆ ਰਹੇ ਆ, ਏਕਤਾ ਦੇ ਯਤਨ ਜੁਟ ਰਹੇ ਆ, ਔਰ ਫਿਰ ਸਾਨੂੰ ਲੱਗਿਆ ਵੀ ਉਗਰਾਹਾਂ ਸਾਹਿਬ ਦਾ ਬਿਆਨ ਇਹ ਵਾਜਬ ਨਹੀਂ ਹੈਗਾ। ਜੇ ਉਗਰਾਹਾਂ ਸਾਹਿਬ ਕੋਲ ਕੋਈ ਠੋਸ ਸਬੂਤ ਹੈਗੇ ਆ, ਉਹ ਸਾਨੂੰ ਸਬੂਤ ਦੇਣ ਔਰ ਜਾਂ ਫਿਰ ਬਿਆਨ ਵਾਪਸ ਲੈਣ ਆਪਦਾ। ਔਰ ਇਹ ਤੋਂ ਗਾਹਾਂ ਵੀ ਇਹ ਏਕਤਾ ਦੇ ਵਿੱਚ ਸਭ ਤੋਂ ਵੱਡਾ ਅੜਿੱਕਾ ਅਸੀਂ ਸਮਝਦੇ ਹਾਂ। ਐਸਕੇਐਮ ਵੀ ਕਹਿੰਦਾ ਅਸੀਂ ਏਕਤਾ ਚਾਹੁੰਦੇ ਹਾਂ, ਕਿਸਾਨ ਮਜ਼ਦੂਰ ਮੋਰਚਾ ਵੀ ਚਾਹੁੰਦਾ ਵੀ ਅਸੀਂ ਏਕਤਾ ਚਾਹੁੰਦੇ ਹਾਂ। ਫਿਰ ਫਿਰ ਕੀ ਅਸੀਂ ਇਹ ਕਹਿ ਦਈਏ ਹੁਣ ਵੀ ਜੋਗਿੰਦਰ ਸਿੰਘ ਉਗਰਾਹਾਂ ਏਕਤਾ ਵਿੱਚ ਵੱਡਾ ਅੜਿੱਕਾ, ਸਾਨੂੰ ਇਹ ਕਹਿਣਾ ਪਵੇ, ਇਹ ਠੀਕ ਨਹੀਂ ਲੱਗਦਾ ਸਾਨੂੰ ਵੀ ਇਸ ਵੇਲੇ। ਤੋਂ ਇਸ ਕਰਕੇ ਇਸ ਬਿਆਨ ਨੂੰ ਵੀ ਮੰਦਭਾਗਾ ਸਮਝਦਾ ਕਿਸਾਨ ਮਜ਼ਦੂਰ ਮੋਰਚਾ। ਔਰ ਅਸੀਂ ਸਮਝਦੇ ਹਾਂ ਵੀ ਅਸੀਂ ਇਸ ਕਿਸਮ ਦੀ ਪਰਸੈਪਸ਼ਨ 'ਚ ਨਹੀਂ ਪੈਣਾ ਚਾਹੁੰਦੇ ਵੀ ਇਹਦੇ ਨਾਲ ਲੋਕਾਂ ਨੂੰ ਲੱਗੇ ਵੀ ਹੁਣ ਇਹ ਆਪੋ ਚ ਦੀ ਲੜਨ ਲੱਗ ਪਏ ਆ। ਕਈ ਵਾਰੀ ਇਸ ਕਰਕੇ ਨਹੀਂ ਬੋਲੀਦਾ ਵੀ ਹਜੇ ਵੱਡੇ ਰੌਲੇ ਨੇ, ਭਾਵੇਂ ਨਿੱਕੇ ਮਸਲੇ ਸਾਨੂੰ ਛੱਡ ਦੇਣੇ ਚਾਹੀਦੇ ਆ, ਏਕਤਾ ਵੱਲ ਧਿਆਨ ਦੇਣਾ ਚਾਹੀਦਾ। ਅਸੀਂ ਇਹ ਸਮਝ ਕੇ ਅਜੇ ਤੱਕ ਕਦੀ ਵੀ ਬਿਆਨਬਾਜ਼ੀ ਇਸ ਕਿਸਮ ਦੀ ਨਹੀਂ ਕੀਤੀ, ਪਰ ਜੇ ਤੁਸੀਂ ਬੋਲਦੇ ਵੀ ਨਹੀਂ ਫਿਰ ਫਿਰ ਉਹਦਾ ਅਰਥ ਇਹ ਸੋਚਿਆ ਜਾਂਦਾ ਫਿਰ ਇਹ ਰਲੇ ਹੋਣਗੇ। ਮੈਂ ਹੋਰ ਤੁਹਾਡੇ ਸਾਹਮਣੇ ਸਵਾਲ, ਮੈਂ ਉਗਰਾਹਾਂ ਸਾਹਿਬ ਨੂੰ ਬੇਨਤੀ ਕਰਕੇ, ਉਹਨਾਂ ਦੀ ਜਥੇਬੰਦੀ ਆ, ਸਿਆਣੇ ਲੀਡਰ ਨੇ, ਔਰ ਪੰਜਾਬ ਨੂੰ ਦੱਸਣਾ ਚਾਹੁੰਦਾ ਵੀ ਜਿਹੜੇ ਭਾਜਪਾ ਨਾਲ ਰਲੇ ਹੋਣ ਉਹਨਾਂ ਦੇ ਖਿਲਾਫ ਸੱਤਰ ਹਜ਼ਾਰ ਅਰਧ ਸੈਨਿਕ ਫੋਰਸ ਨਹੀਂ ਲੱਗਦੇ ਹੁੰਦੇ। ਜਿਹੜੇ ਭਾਜਪਾ ਨਾਲ ਰਲੇ ਹੋਣ, ਪਿਛਲੇ ਦਿੱਲੀ ਦੇ ਅੰਦੋਲਨ ਨਾਲੋਂ ਵੱਡੀਆਂ ਬੈਰੀਕੇਡਾਂ ਉਹਨਾਂ ਦੇ ਅਗਾੜੀ ਨਹੀਂ ਹੁੰਦੀਆਂ ਹੁੰਦੀਆਂ। ਜਿਹੜੇ ਭਾਜਪਾ ਨਾਲ ਰਲੇ ਹੋਣ ਉਹਨਾਂ ਤੇ ਡਰੋਨਾਂ ਰਾਹੀਂ ਬੰਬਾਰੀ ਨਹੀਂ ਹੁੰਦੀ ਹੈਗੀ। ਜਿਹੜੇ ਭਾਜਪਾ ਨਾਲ ਰਲੇ ਹੋਣ ਉਹਨਾਂ ਦੇ ਪਹਿਲੇ ਦੌਰ ਦੇ ਵਿੱਚ, ਠੀਕ ਹੈ, ਚਾਰ ਸੌ ਤੇਤੀ ਬੰਦੇ ਜ਼ਖਮੀ ਨਹੀਂ ਕੀਤੇ ਜਾਂਦੇ। ਪਹਿਲੇ ਅੰਦੋਲਨ ਦੇ ਵਿੱਚ ਕਿਤੇ ਬੁਲਟ ਨਹੀਂ ਚੱਲੀ ਹੈਗੀ, ਪਰ ਦਿੱਲੀ ਅੰਦੋਲਨ ਦੋ ਦੇ ਵਿੱਚ ਬੁਲਟ ਸ਼ਰੇਆਮ ਚੱਲੀ ਹੈਗੀ ਆ, ਕਿਉਂਕਿ ਅਸੀਂ ਦੁਸ਼ਮਣ ਸੀ। ਸਾਡਾ ਬਾਈ ਸਾਲ ਦਾ ਆਪਣਾ ਸ਼ੁਭਕਰਨ ਸ਼ਹੀਦ ਹੋਇਆ ਹੈਗਾ, ਸੰਤਾਲੀ ਲਗਭਗ ਕਿਸਾਨਾਂ ਨੇ ਸ਼ਹੀਦੀਆਂ ਪਾਈਆਂ ਹੈਗੀਆਂ। ਜਦੋਂ ਅਸੀਂ ਜਥੇ ਘੱਲੇ ਆ, ਅਸੀਂ ਟਰਾਲੀਆਂ ਦੀ ਸ਼ਰਤ ਵੀ ਛੱਡਤੀ ਵੀ ਅਸੀਂ ਬਗੈਰ ਟਰਾਲੀਆਂ ਤੋਂ ਤੁਰ ਕੇ ਦਿੱਲੀ ਜਾਣਾ ਚਾਹੁੰਦੇ ਆ, ਸਾਨੂੰ ਤੁਰ ਕੇ ਵੀ ਦਿੱਲੀ ਜਾਣ ਨਹੀਂ ਦਿੱਤਾ ਹੁੰਦਾ। ਮੰਨ ਲਈਏ ਇੱਕ ਟਾਈਮ ਵੀ ਸਰਕਾਰ ਨਾਲ ਜੇ ਰਲੇ ਹੁੰਦੇ ਫਿਰ ਮਰਜ਼ੀ ਨਾਲ ਦਿੱਲੀ ਦੇ ਥਾਂ ਲੈਂਦੇ, ਸਰਕਾਰ ਤਾਂ ਸਾਡੀ ਦੋ ਦਰਜੇ ਦੀਆਂ ਮੰਗਾਂ ਮਨਾਉਂਦੇ ਔਰ ਮੰਗਾਂ ਮਨਾ ਕੇ ਜਿੱਤ ਕੇ ਆਉਂਦੇ। ਇਸ ਕਰਕੇ ਇਸ ਕਰਕੇ ਇਹਨਾਂ ਸਵਾਲਾਂ ਦੇ ਵੀ ਜਵਾਬ ਪੰਜਾਬੀਆਂ ਕੋਲੋਂ ਔਰ ਅਸੀਂ ਮੰਗਦੇ ਹੈਗੇ। ਦੂਸਰੀ ਸਾਡੀ ਮੰਗ ਹੈ ਐਸਕੇਐਮ ਨੂੰ ਵੀ ਉਹ ਆਪਣੀ ਸਥਿਤੀ ਨੂੰ ਸਪਸ਼ਟ ਕਰੇ ਵੀ ਉਗਰਾਹਾਂ ਸਾਹਿਬ ਦਾ ਬਿਆਨ ਨਾਲ ਉਹ ਸਹਿਮਤ ਆ, ਨਹੀਂ ਸਹਿਮਤ ਆ। ਔਰ ਅਸੀਂ ਐਸਕੇਐਮ ਨੂੰ ਬਕਾਇਦਾ ਚਿੱਠੀ ਵੀ ਲਿਖਾਂਗੇ ਇਸ ਮਸਲੇ ਤੇ ਵੀ ਕੇਐਮ ਵੱਲੋਂ ਵੀ ਇਹਨੂੰ ਸਪਸ਼ਟ ਕੀਤਾ ਜਾਵੇ। ਬਾਕੀ ਤੁਹਾਡੇ ਨਾਲ ਗੱਲ ਤੇਜਵੀਰ ਜੀ ਕਰ ਲੈਣਗੇ। ਧੰਨਵਾਦ।
बहुत बहुत धन्यवाद, बहुत बहुत धन्यवाद। जैसा कि आप सबको मालूम है कि पंजाब, हरियाणा और पूरे देश की किसानी बड़ी मार के अंदर चल रही है। इसी के दौरान ही कि पूरे देश ने जैसे जैसे बाढ़ आई, मतलब कि पानी का बहुत बड़ा बहाव आया, लेकिन वैसे ही वैसे एकता और भाईचारे का संदेश भी आया। हरियाणा से, राजस्थान से, उत्तर प्रदेश से, यहाँ तक मध्य प्रदेश से भी जो मदद पंजाब के लिए पहुंची है, हम सभी किसानों का, सभी बिरादरियों का, सभी लोगों का बहुत तहे दिल से धन्यवाद करते हैं। इसके साथ ही एक विशेष अनुरोध है कि एसजीपीसी ने बहुत सहायता दी, सभी सिख संगठनों ने बहुत सहायता दी। एसजीपीसी भी अपने जो जमीनें हैं उनका ठेका है वो छोड़े। इसके साथ पंचायती जमीनें हैं जो पंजाब के अंदर पंजाब सरकार के द्वारा ठेके पर दी जाती हैं एक साल के लिए, उनके लिए भी ठेका छोड़ा जाए।
ਤਾਂ ਤੁਸੀਂ ਸੁਣਿਆ ਕਿਸਾਨ ਆਗੂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਆ, ਕਿਉਂਕਿ ਸਰਕਾਰ ਵਾਅਦੇ ਜ਼ਰੂਰ ਕਰਦੀ ਆ, ਦੋ ਹਜ਼ਾਰ ਤੇਈ ਦੇ ਵਿੱਚ ਵਾਅਦੇ ਕੀਤੇ ਸੀ, ਮੁਰਗਿਆਂ ਦਾ ਵੀ ਮੁਆਵਜ਼ਾ ਦੇ ਦਾਂਗੇ, ਬੱਕਰੀਆਂ ਦਾ ਵੀ ਮੁਆਵਜ਼ਾ ਦੇ ਦਾਂਗੇ। ਕਿਸਾਨ ਕਹਿੰਦੇ ਸਾਨੂੰ ਤਾਂ ਸਾਡੀਆਂ ਫਸਲਾਂ ਤੱਕ ਦਾ ਮੁਆਵਜ਼ਾ ਨਹੀਂ ਮਿਲਿਆ, ਮੁਰਗੀਆਂ ਬੱਕਰੀਆਂ ਤਾਂ ਦੂਰ ਦੀ ਗੱਲ ਆ। ਤਾਂ ਹੁਣ ਵੀ ਵਾਅਦੇ ਕਰ ਦਿੱਤੇ, ਪਰ ਕਹਿੰਦੇ ਵਾਅਦੇ ਵਫਾ ਦੇ ਵਿੱਚ ਨਹੀਂ ਬਦਲ ਰਹੇ। ਆਖਰ ਕਦੋਂ?